ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ, ਕੀ ਹਾਲ ਚਾਲ ਸੰਜੀਵ?
ਠੀਕ ਹੈ ਜੀ, ਠੀਕ ਹੈ।
ਸੰਜੀਵ ਯਾਰ, ਜਿਹੜੀ ਤੁਹਾਡੇ ਕੋਲੇ ਕਲਾ ਹੈ ਨਾ, ਵੇਖ ਬਾ ਕਮਾਲ ਕਲਾ ਤੁਹਾਡੇ ਹੱਥਾਂ ਦੀ ਹੈ ਨਾ।
ਹਾਂਜੀ।
ਤੇ ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ ਬਾਈ?
ਇਹ ਹੋ ਗਿਆ ਸਾਨੂੰ ਵੀਹ ਬਾਈ ਸਾਲ।
ਵੀਹ ਬਾਈ ਸਾਲ। ਕਿੰਨੀ ਉਮਰ 'ਚ ਕੰਮ ਸਿੱਖ ਗਿਆ?
ਮੈਂ ਸਤਾਨਵੇਂ ਚ ਲੱਗ ਗਿਆ ਸੀ ਕੰਮ ਕਰਨ।
ਅੱਛਾ ਅੱਛਾ, ਛੋਟੀ ਉਮਰ ਹੋਊਗੀ।
ਕੰਮ ਸਿੱਖਦਾ ਹੁੰਦਾ ਸੀ ਛੋਟੀ ਜਿਹੀ, ਪੜ੍ਹਦਾ ਹੁੰਦਾ ਸੀ, ਉਦੋਂ ਹੀ ਲੱਗ ਗਿਆ ਸੀ ਕੰਮ ਸਿੱਖਣ।
ਕਿੰਨੀ ਕਿੰਨੀ ਉਮਰ ਸੀ ਉਦੋਂ?
ਉਦੋਂ ਮੇਰੀ ਉਮਰ ਸੀਗੀ ਇਹੀ ਅਠਾਰਾਂ ਕੁ ਸਾਲ।
ਅਠਾਰਾਂ ਸਾਲ, ਓਕੇ।
ਹਾਂਜੀ
ਬੜਾ ਤਗੜਾ ਕੰਮ ਹੈ ਯਾਰ। ਇਹ ਬਾਈ ਵੀ ਇਕੱਠੇ ਕਰਦੇ ਕੰਮ?
ਹਾਂਜੀ ਹਾਂਜੀ।
ਇਹਦਾ ਨਾਂ ਕੀ ਹੈ?
ਰਾਮਾਨੰਦ।
ਹੈ ਰਾਮਾਨੰਦ? ਵਾਹ ਜੀ ਵਾਹ। ਇੱਕ ਸਾ- ਭਗਤ ਹੋਇਆ ਰਾਮਾਨੰਦ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਇਹ ਸਾਡੇ ਰਾਮਾਨੰਦ ਹੈ ਨਾ।
ਹਾਂਜੀ ਹਾਂਜੀ।
ਵਾਹ ਜੀ, ਰਾਮ- ਵਾ- ਰਾਮਾਨੰਦ ਜੀ, ਬਾ ਕਮਾਲ ਚੀਜ਼ ਤੁਸੀਂ ਬਣਾ ਰਹੇ ਆ ਯਾਰ। ਹੱਥਾਂ ਦੀ ਜਿਹੜੀ ਕਲਾ ਨਾ, ਬਹੁਤ ਘੱਟ ਬੰਦਿਆਂ ਕੋਲੇ ਰਹਿ ਗਈ ਹੁਣ ਹਨਾ, ਜਿਵੇਂ ਜਿਵੇਂ ਕੰਪਿਊਟਰ ਯੁੱਗ ਹੋ ਗਿਆ ਲੋਕ
ਹੁਣ ਤਾਂ ਡਿਜੀਟਲ ਹੋਣ ਕਰਕੇ ਜੀ ਜਿਹੜੇ ਹੱਥਾਂ ਵਾਲੇ ਰੁਜ਼ਗਾਰ ਹੀ ਖਤਮ ਹੋ ਚੱਲੇ ਆ।
ਹਨਾ।
ਹੱਥਾਂ ਵਾਲੇ ਸਾਰੇ ਰੁਜ਼ਗਾਰ ਖਤਮ ਹੋ ਜਾਂਦੇ ਜਿਵੇਂ ਜਿਵੇਂ ਡਿਜੀਟਲ ਚੱਲੀ ਜਾਂਦਾ।
ਹਾਂ, ਡਿਜੀਟਲ ਚਲੇ।
ਹਾਲਾਂਕਿ ਜਿਹੜਾ ਹੱਥੀਂ ਕੰਮ ਆ, ਉਹਦੀ ਡਿਜੀਟਲ ਰੀਸ ਨਹੀਂ ਕਰਦਾ।
ਨਹੀਂ ਕਰਦਾ ਨਾ ਬਾਈ। ਫੋਟੋਆਂ ਫੋਟੋਆਂ ਜਿਵੇਂ ਕੋਈ ਪ- ਬਣਾਉਣੀਆਂ ਹੋਣ, ਬਣਾਉਂਦੇ?
ਜਿਹੜਾ ਕੁਝ ਮਰਜ਼ੀ, ਆਲ ਰਾਊਂਡਰ ਹੈ ਜੀ ਅਸੀਂ।
ਆਲ ਰਾਊਂਡਰ, ਅੱਛਾ।
ਪੇਂਟਿੰਗ ਤੋਂ ਲਾ ਕੇ, ਪੇਂਟਿੰਗ 'ਚ ਜਿਹੜਾ ਵੀ ਕੰਮ ਆਉਂਦਾ, ਪਿਕਚਰ, ਪੋਰਟਰੇਟ, ਹੁਣ ਤਾਂ ਪੋਰਟਰੇਟ ਫੋਟੋ ਦਾ ਪੋਰਟਰੇਟ ਪੇਂਟਿੰਗਾਂ ਤੇ ਜ਼ਿਆਦਾ ਅਸਰ ਪਿਆ ਹੈ ਡਿਜੀਟਲ ਹੋਣ ਦਾ।
ਹਾਂਜੀ।
ਬਾਕੀ ਰਾਈਟਿੰਗ ਵਰਕ ਦਾ ਕੰਮ ਤਾਂ ਚੱਲਦਾ ਹੀ ਰਹਿੰਦਾ ਸਰਕਾਰੀ ਮਹਿਕਮਿਆਂ ਦਾ, ਅਦਾਰਿਆਂ ਦਾ।
ਅੱਛਾ ਜੀ। ਬਾਈ, ਜੇ ਮੈਂ ਆਪਦੀ ਫੋਟੋ ਬਣਾਉਣੀ ਹੋਵੇ, ਬਣਾ ਦੋਗੇ?
ਬਣ ਜੇਗੀ ਜੀ।
ਵਾਹ ਜੀ ਵਾਹ, ਤੇ ਤੁਹਾਨੂੰ ਮੌਕਾ ਦਵਾਂਗੇ।
ਪਹਿਲਾਂ ਅਸੀਂ ਬਜ਼ੁਰਗਾਂ ਦੀਆਂ ਫੋਟੋਆਂ ਜਿਹੜੀਆਂ ਹੁੰਦੀਆਂ ਸੀਗੀਆਂ, ਲੋਕੀ ਉਹਨਾਂ ਦੀ ਯਾਦਗਿਰੀ 'ਚ ਬਣਾ ਕੇ ਰੱਖਦੇ ਸੀ, ਉਹ ਅਸੀਂ ਬਣਾ ਕੇ ਦਿੰਦੇ ਹੁੰਦੇ ਸੀ।
ਅੱਛਾ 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 ਅੱਛਾ।
ਪਹਿਲਾਂ ਡਿਜੀਟਲ ਨਹੀਂ ਚੱਲਦੇ ਸੀ, ਵੱਡੀਆਂ ਫੋਟੋਆਂ ਹੱਥਾਂ ਨਾਲ ਹੀ।
ਬਾਈ, ਜੇ ਤੈਨੂੰ ਮੈਂ ਬੋਰਡ ਲਿਆ ਕੇ ਦੇਣਾ, ਆਪਾਂ ਊੜਾ ਐੜਾ ਬਣਾ ਕੇ ਲਾ ਦਈਏ ਇੱਥੇ, ਵੱਡ- ਵੱਡੀਆਂ ਵੱਡੀਆਂ ਫੱਟੀਆਂ ਬਣਾ ਕੇ, ਵਧੀਆ ਨਹੀਂ?
ਹਾਂਜੀ, ਬਣਾ ਦਾਂਗੇ।
ਕੀ ਕਾਹਦਾ ਬੋਰਡ ਬਣੂਗਾ ਉਹ?
ਉਹ ਬੋਰਡ ਕਾਸੇ ਦਾ ਬਣਵਾ ਲਓ ਜੀ, ਭਾਵੇਂ ਲੋਹੇ ਦਾ ਬਣਵਾ ਲਓ, ਭਾਵੇਂ ਲੱਕੜ ਦਾ।
ਲੋਹੇ ਦੇ ਸਹੀ ਰਹੂਗਾ ਨਾ?
ਹੂੰ, ਆਏ ਸਾਲ ਰਿਪੇਅਰ ਹੋ ਜਾਂਦਾ ਜੀ।
ਆਏ ਸਾਲ ਰਿਪੇਅਰ ਕਰਾ ਦੇਣਾ। ਬੜਾ ਵਧੀਆ ਯਾਰ ਨਾ ਬਾਈ ਤੁਹਾਡਾ।
ਨਹੀਂ ਨਹੀਂ, ਤੁਹਾਡਾ ਵੀ ਧੰਨਵਾਦ ਬਾਈ, ਤੁਸੀਂ ਸਗੋਂ ਚੰਗੀ ਗੱਲ ਹੈ, ਤੁਸੀਂ ਰਿਸਪੌਂਸ ਦਿਆ ਕਰੋ ਸਾਨੂੰ ਕਲਾਕਾਰਾਂ ਨੂੰ।
ਨਹੀਂ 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 ਨਹੀਂ, ਰਿਸਪੌਂਸ ਕਿਉਂ ਯਾਰ, ਆ ਕਲਾਕਾਰ ਬੰਦੇ ਆ ਜੀ।
ਹਾਂਜੀ ਹਾਂਜੀ।
ਭਰਾਵਾਂ ਨੂੰ ਬੇਨਤੀ ਆ ਵੀ ਜਿਹੜੀ ਆ ਕੰਮ ਕੁਮ ਕਰਾਉਣੇ ਹੁੰਦੇ ਨਾ ਯਾਰ, ਕ- ਲਿਖਾਈ ਜਾਂ ਐਡਵਰਟਾਈਜ਼ਮੈਂਟ ਦਾ, ਇਹਨਾਂ ਨੂੰ ਜ਼ਰੂਰ ਕੰਮ ਦਿਆ ਕਰੋ, ਕਿਉਂਕਿ ਸਾਡੀ ਕਲਾ ਮਰਦੀ ਜਾਂਦੀ ਹੈ ਪੰਜਾਬ 'ਚੋਂ।
ਐਡਵਰਟਾਈਜ਼ਮੈਂਟ ਦਾ ਆਪਣਾ ਨੰਬਰ।
ਜੇ ਕਲਾ ਰਹੂਗੀ ਤੇ ਕਲਾਕਾਰ ਜਿਉਂਦਾ ਰਹਿ ਜਿਉਂਦੇ ਰਹਿਣਗੇ, ਜੇ ਕਲਾ ਨਾ ਰਹੀ ਤੇ ਕਲਾਕਾਰ ਨਹੀਂ ਜਿਉਂਦੇ ਰਹਿ ਸਕਦੇ ਹਨਾ।
ਕਲਾਕਾਰ ਨਹੀਂ ਜਿਉਂਦੇ ਰਹਿੰਦੇ।
ਤੇ ਆ ਸਾਡੇ ਰਾਮਾਨੰਦ ਜੀ ਆ, ਵੇਖੋ ਜੀ, ਰਾਮਾਨੰਦ ਨੂੰ ਵੇਖ ਲਓ। ਤੇ ਤੇ ਨੰਬਰ ਦੇ ਦੇ ਬਾਈ ਆਪਦਾ, ਜੇ ਕਿਸੇ ਨੂੰ ਲੋੜ ਪਵੇ।
ਨੰਬਰ ਦੇ ਦਿਓ ਜੀ, ਕੰਟੈਕਟ ਨੰਬਰ। ਹਾਂਜੀ ਹਾਂਜੀ, ਐਡਵਰਟਾਈਜ਼ਮੈਂਟ ਦਾ ਸਾਰਾ ਕੰਮ ਹੀ ਕਰਦੇ ਹਾਂ ਜੀ, ਜਿਹੜਾ ਹੱਥੀਂ ਕੰਮ ਕਰਦੇ ਹਾਂ ਅਸੀਂ।
ਨੰਬਰ ਬੋਲੋ ਬਾਈ ਆਪਦਾ।
ਸਾਡਾ ਆਪਦਾ ਨੰਬਰ ਹੈਗਾ ਚੁਰਾਨਵੇਂ ਛੇ ਸੌ ਅਠੱਤੀ ਚੌਂਤੀ ਨੌ ਸੌ ਚਾਰ, ਚੁਰਾਨਵੇਂ ਛੇ ਸੌ ਅਠੱਤੀ ਚੌਂਤੀ ਨੌ ਸੌ ਚਾਰ ਜੀ।
ਹਾਂਜੀ, ਫੇਰ ਬੋਲੋ ਵੀਰੇ ਇੱਕ ਵਾਰੀ। ਹਾਂਜੀ। ਇਹ ਮਲੋਟ ਦੇ ਰਹਿਣ ਵਾਲੇ ਆ?
ਮਲੋਟ ਦੇ ਖਾਸ ਜੀ, ਵਾਰਡ ਨੰਬਰ ਨੌ ਚ ਆਪਣਾ ਘਰ ਹੈ।
ਓਕੇ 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 ਓਕੇ। ਤੇ ਸੰਜੀਵ ਕੁਮਾਰ ਦੇ ਨਾਂ ਤੇ ਜਾਣਦੇ ਆ ਨਾ।
ਸੰਜੀਵ ਕੁਮਾਰ ਦੇ ਨਾਂ ਤੇ ਜਾਣਦੇ ਸਰ।
ਆਪਣੀ ਜੇ ਦੁਕਾਨ ਨਹੀਂ ਹੈਗੀ ਕੋਈ ਕਿਤੇ?
ਦੁਕਾਨ ਨਹੀਂ, ਸਾਡਾ ਆਊਟਡੋਰ ਚੱਲਦਾ ਰਹਿੰਦਾ ਜੀ ਕੰਮ ਸਾਰਾ, ਅਦਰ ਸਟੇਟਾਂ ਜੀ, ਜਿਵੇਂ ਇੱਥੋਂ ਕਦੇ ਬਠਿੰਡੇ, ਕਦੇ ਕਿੱਧਰ, ਸਰਕਾਰੀ ਮਹਿਕਮੇ ਦੇ ਕੰਮ ਆਊਟਰਾਊਂਡਰ ਹੀ ਚੱਲਦਾ ਕੰਮ ਜੀ, ਆਊਟਡੋਰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਬਹੁਤ ਵਧੀਆ ਲੱਗਿਆ ਯਾਰ ਤੁਹਾਡਾ ਸ- ਸੰਜੀਵ, ਗੱਲ ਕਰਕੇ ਨਾ ਤੁਹਾਡੇ ਨਾਲ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ ਭਰਾ ਜੀ, ਸਗੋਂ ਮਿਲਦੇ ਮਿਲਣਸਾਰ ਬੰਦਿਆਂ ਨਾਲ ਹੀ ਉਹ ਹੁੰਦਾ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਹਾਂਜੀ।